ਇਹਦਾ ਨਾਮ ਹੈਗਾ ਜੀ ਸੂਬਾਬੂਲ। ਅੱਜ ਕੱਲ੍ਹ ਇਹ ਬਹੁਤ ਜ਼ਿਆਦਾ ਡਿਸਕਸ਼ਨ ਹੁੰਦੀ ਹੈ ਕਿ Native flora ਲਾਉਣਾ ਚਾਹੀਦਾ ਹੈ ਨਾ, ਵੀ ਨੇਟਿਵ ਪਲਾਂਟਸ ਲਾਉਣੇ ਚਾਹੀਦੇ ਆ। ਜਦੋਂ ਨੇਟਿਵ ਤੋਂ ਹਟ ਕੇ ਕੋਈ ਵੀ ਪਲਾਂਟਸ ਕਿਸੇ ਜਗ੍ਹਾ ਆਉਂਦੇ ਆ ਤਾਂ ਉਹ ਜ਼ਰੂਰੀ ਨਹੀਂ ਹੁੰਦਾ ਕਿ ਉੱਥੇ ਬਹੁਤ ਵਧੀਆ ਪਰਫਾਰਮ ਕਰਨ। ਆ ਜਿਹੜਾ ਕਾਂਗਰਸ ਗ੍ਰਾਸ ਆ, ਗਾਜਰ ਬੂਟੀ ਆ, ਇਹ ਵੀ ਇਦਾਂ ਹੀ ਆ, ਹੈਨਾ। ਇਹ ਕਣਕ ਦੇ ਸੀਡ 'ਚ ਆ ਗਿਆ ਸੀਗਾ। ਉਸ ਤੋਂ ਬਾਅਦ ਇਹ ਸਾਡੇ ਪੌਣ ਪਾਣੀ ਦੇ ਵਿੱਚ ਇੰਨਾ ਵੱਧ ਗਿਆ ਕਿ ਹੁਣ ਇਹ ਸਮੱਸਿਆ ਬਣੀ ਹੈ, ਤੋਂ ਸਕਿਨ ਦੀਆਂ ਪ੍ਰੋਬਲਮ, ਜਾਨਵਰਾਂ ਨੂੰ ਪ੍ਰੋਬਲਮ। ਜਿਹੜਾ ਕੋਈ ਵਾਟਰ ਬੋਡੀ 'ਚ ਇੱਕ ਵਾਟਰ ਹਾਈਸੈਂਥ ਨਾਂ ਦਾ ਬੂਟਾ, ਜਿਹਨੂੰ ਜਾਮਣੀ ਕਲਰ ਦੇ ਫੁੱਲ ਲੱਗਦੇ, ਤੁਸੀਂ ਦੇਖਦੇ ਹੋਵੋਗੇ। ਉਹ ਲੈ ਕੇ ਆਇਆ ਜੇ ਜਿਵੇਂ ਆਪਣੇ ਕਮਲ ਦਾ ਫੁੱਲ ਖਿੜਦਾ, ਉਸ ਟਾਈਪ ਐਜ਼ ਏ ਔਰਨਾਮੈਂਟਲ ਆਇਆ ਸੀਗਾ। ਤੇ ਉਹ ਹੁਣ ਕੀ ਹੋਣ ਲੱਗ ਗਿਆ ਕਿ ਜਿੰਨੀਆਂ ਸਾਡੀਆਂ ਵਾਟਰ ਬੋਡੀਜ਼ ਨੇ, ਖਾਸ ਕਰਕੇ ਨਹਿਰਾਂ ਚੋਕ ਕਰ ਜਾਂਦਾ, ਫਿਰ ਨਹਿਰਾਂ ਜਾਂ ਦਰਿਆ ਜਿਹੜੇ ਹੈਗੇ ਆ, ਉਹ ਇੰਨਾ ਜੋ ਪਾਣੀ ਦਾ ਫਲੋ ਵੱਜਦਾ, ਉਹ ਅੱਗੇ ਜਾਂਦਾ ਨਹੀਂ ਆ ਤੇ ਉਹ ਟੁੱਟ ਜਾਂਦੀਆਂ ਨੇ ਨਹਿਰਾਂ। ਤੇ ਕਿਸੇ ਸਮੇਂ ਇਹਨੂੰ ਐਜ਼ ਫੋਡਰ ਦੇ ਲਈ, ਚਾਰੇ ਦੇ ਲਈ ਜਾਂ ਲੱਕੜ ਜੇ ਬਾਲਣ ਦੇ ਲਈ ਇਹ ਬਹੁਤ। ਹੱਥ 'ਚ ਦੇਖੋਗੇ ਤਾਂ ਆਹ ਫਲੀ ਤਾਂ ਬੰਦ ਹੈ ਤੇ ਆਹ ਫਲੀ ਖੁੱਲੀ ਹੋਈ ਹੈ। ਇਹ ਕਿਸੇ ਬੰਦੇ ਨੇ ਨਹੀਂ ਖੋਲੀ, ਇਹ ਇਹਦਾ ਪ੍ਰੋਸੈਸ ਹੈ, ਆਪਣਾ ਹੀ ਹੈ, ਕੁਦਰਤੀ ਹੋਈ ਹੈ। ਇਹ ਜਿਵੇਂ ਜਿਵੇਂ ਪੱਕੀ ਜਾਣਾ ਤਾਂ ਇਹਨੇ ਖੁੱਲੀ ਜਾਣਾ, ਤੇ ਜਿੱਥੇ ਖੁੱਲ ਕੇ ਸੀਡ ਇਹਦਾ ਡਿੱਗ ਪਿਆ ਤੇ ਉੱਥੇ ਇਹਨੇ ਵਧੀ ਜਾਣਾ ਤੇ ਡੋਮੀਨੇਟ ਕਰਦੀ ਹੈ ਇਹ। ਜਿਵੇਂ ਪਹਾੜੀ ਕਿੱਕਰ ਵੀ ਇਸੇ ਕੈਟਾਗਰੀ 'ਚ।